ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Vintage Villager 'ਤੇ। ਅਤੇ ਅੱਜ ਅਸੀਂ ਬਣਾਉਣ ਲੱਗੇ ਜੀ mitti wala chula। ਥੱਲੇ ਇੱਟਾਂ ਰੱਖੀਆਂ ਹੋਈਆਂ ਹੈ ਜੀ ਅਤੇ ਉੱਤੇ ਵੀ ਇੱਟਾਂ ਹੀ ਲਾਵਾਂਗੇ, ਪਰ ਸਾਈਡ 'ਤੇ ਮਿੱਟੀ ਮਿੱਟੀ ਵਾਲੀ ਮਤਲਬ ਲੁੱਕ ਦੇ ਦੇਵਾਂਗੇ। ਅਤੇ ਇਹ ਮੇਰੇ ਮੰਮੀ ਨੇ ਜੀ, ਇਹ ਮਿੱਟੀ ਲਾ ਰਹੇ ਨੇ ਇੱਟਾਂ ਦੇ ਉੱਤੇ। ਅਤੇ ਜਿਹਨੂੰ ਵੀ ਮੇਰੀ ਵੀਡੀਓ ਪਸੰਦ ਆਉਂਦੀ ਹੈ ਜੀ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਤੋਂ ਅੱਗੇ ਤੁਹਾਨੂੰ ਇਸ ਤੋਂ ਵੀ ਵਧੀਆ ਵਧੀਆ ਵੀਡੀਓ ਅਤੇ ਨਵਾਂ ਕੰਟੈਂਟ ਲੈ ਕੇ ਆਵਾਂਗੇ। ਇਹ ਦੇਖੋ ਜੀ, ਮਿੱਟੀ ਲਾ ਚੁੱਕੇ ਨੇ ਅਸੀਂ ਅਤੇ ਹੁਣ ਇਸ ਦੇ ਉੱਤੇ ਇੱਟਾਂ ਲਾਵਾਂਗੇ ਜੀ। ਅਤੇ ਇਹ ਦੇਖੋ ਜੀ, ਇੱਟ ਜੀ, ਮੈਨੂੰ ਲੱਗਦਾ ਇੱਟ ਥੋੜ੍ਹੀ ਗਲਤ ਰੱਖ ਹੋ ਗਈ ਤੀ। ਹਾਂਜੀ, ਹੁਣ ਇੱਥੇ ਇੱਕ ਇੱਟ ਲੱਗ ਗਈ ਹੁਣ ਅਤੇ ਦੂਈ ਲਾਉਣ ਲੱਗੇ। ਇੱਧਰ ਰੱਖ ਦਿੱਤੀ ਜੀ ਪਿੱਛੇ। ਇਹ ਦੇਖੋ ਜੀ, ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਸਹੀ ਹੈ ਜੀ। ਅਤੇ ਇੱਧਰ ਪਰਲੇ ਪਾਸੇ ਰੱਖਾਂਗੇ ਤੀਸਰੀ ਇੱਟ। ਅਤੇ ਇੱਟਾਂ ਨੂੰ ਇੱਕੋ ਜਿਹੀਆਂ ਰੱਖ ਕੇ ਨਾ ਇਸ ਦੇ ਬਾਅਦ ਵਿੱਚ ਉੱਤੇ ਮਿੱਟੀ ਲਾਵਾਂਗੇ ਜੀ, ਅਤੇ ਇੱਕ ਇੱਕ ਇੱਟਾਂ ਦੀ ਲਾਈਨ ਹੋਰ ਲਾਵਾਂਗੇ। ਇਹ ਦੇਖੋ ਜੀ, ਉੱਤੇ ਹੁਣ ਮਿੱਟੀ ਲੱਗਣ ਲੱਗ ਪਈ। ਹਾਂਜੀ, ਅਤੇ ਉੱਪਰ ਮਿੱਟੀ ਲੱਗ ਚੁੱਕੀ ਹੈ ਅਤੇ ਹੁਣ ਅਸੀਂ ਇੱਟਾਂ ਰੱਖਾਂਗੇ। ਇਹ ਜੀ ਮੰਮੀ ਨੇ ਪਹਿਲੀ ਇੱਟ ਰੱਖ ਦਿੱਤੀ ਹੈ ਅਤੇ ਇਸ ਤੋਂ ਬਾਅਦ ਹੁਣ ਦੂਸਰੀ ਰੱਖਣਗੇ। ਆਹ ਇੱਟਾਂ ਪਈਆਂ ਨੇ ਜੀ, ਅਤੇ ਦੂਸਰੀ ਵੀ ਰੱਖ ਦਿੱਤੀ ਹੈ ਜੀ ਉੱਪਰਲੇ ਬੰਨੇ, ਅਤੇ ਹੁਣ ਤੀਸਰੀ ਵੀ ਰੱਖ ਦਿੱਤੀ ਹੈ। ਆਹ ਦੇਖੋ ਜੀ, ਮਾੜਾ ਸਹੀ ਕਰ ਲਈਏ। ਇੱਟਾਂ ਰੱਖ ਹੋ ਗਈਆਂ ਜੀ। ਹੁਣ ਇਹਨਾਂ ਦੇ ਆਲੇ ਦੁਆਲੇ ਮਿੱਟੀ ਲਾਵਾਂਗੇ, ਇਹਨਾਂ ਨੂੰ ਸੈੱਟ ਕਰਨ ਲਈ ਮਿੱਟੀ ਲਾਵਾਂਗੇ।
ਅਤੇ ਆਹ ਨੇ ਜੀ ਫੁੱਲਾਂ ਦੇ ਬੂਟੇ, ਇਹ ਨੇ ਇਹ ਹੈ ਜੀ ਮਿਰਚ ਦਾ ਬੂਟਾ। ਅਤੇ ਇੱਧਰਲੇ ਪਾਸੇ ਹੈਗਾ ਜੀ ਅਨਾਨਾਸ। ਇਹ ਵੀ ਮੈਂ YouTube 'ਤੇ ਵੀਡੀਓ ਦੇਖੀ ਸੀਗੀ, ਕਹਿੰਦੇ ਹੋ ਜਾਂਦਾ, ਮੈਂ ਕਿਹਾ ਦੇਖ ਲੈਂਦੇ ਹਾਂ ਲਾ ਕੇ ਜੇ ਹੋ ਜਾਵੇ। ਅਤੇ ਇੱਧਰ ਜੀ ਮੰਮੀ ਨੇ ਜਿਹੜੀਆਂ ਇੱਟਾਂ ਦੇ ਵਿੱਚ ਗੈਪ ਸੀਗਾ ਉਹ ਫਿਲ ਕਰ ਦਿੱਤਾ ਹੈ ਜੀ। ਅਤੇ ਇੱਟਾਂ ਦੇ ਜਿਹੜਾ ਗੈਪ ਸੀਗਾ ਉੱਥੇ ਵੀ ਮਿੱਟੀ ਪਾ ਦਿੱਤੀ ਹੈ, ਮੈਂ ਤੁਹਾਨੂੰ ਦਿਖਾਉਂਦਾ ਜੀ। ਅਤੇ ਇਹ ਦੇਖੋ ਜੀ, ਇੱਥੇ ਵੀ ਮਿੱਟੀ ਪਾਤੀ। ਹੁਣ ਤੁਹਾਨੂੰ ਮਿੱਟੀ ਮੈਨੂੰ ਲੱਗਦਾ ਘੱਟ ਗਈ। ਉਹੀ ਗੱਲ ਹੋਈ ਜੀ, ਮਿੱਟੀ ਘੱਟ ਗਈ, ਪਰ ਅਸੀਂ ਭੇਤੀ ਹੋਈ ਸੀਗੀ ਮਿੱਟੀ ਰਾਤ ਦੀ। ਸਾਨੂੰ ਪਤਾ ਸੀਗਾ ਜੇ ਘੱਟ ਗਈ ਤਾਂ ਲੋੜ ਆ ਜੂਗੀ, ਜੇ ਨਾ ਘਟੀ ਤਾਂ ਇੱਧਰ ਰੱਖ ਦਾਂਗੇ, ਮਿੱਟੀ ਦਾ ਕਿਹੜਾ ਕੋਈ ਵਿਗਾੜ ਹੈ ਭੇਤੀ ਦਾ। ਅਤੇ ਹੁਣ ਇਹਨੂੰ ਰਲਾਉਣ ਲੱਗੇ ਜੀ, ਵਿੱਚ ਮਿਕਸ ਕਰਨ ਲੱਗੇ, ਤੂੜੀ ਪਾਵਾਂਗੇ ਵਿੱਚ ਮਿੱਟੀ ਦੇ, ਅਤੇ ਵਿੱਚ ਤੂੜੀ ਪਾ ਕੇ ਵਿੱਚ ਮਲਾਂਗੇ ਜੀ। ਇਹ ਹੁਣ ਤੂੜੀ ਪਾਉਣ ਲੱਗੇ ਮੰਮੀ। ਹੋ ਰਿਹਾ ਜੀ। ਵੀਡੀਓ ਨੂੰ ਲਾਈਕ ਕਰ ਦਿਓ ਜਲਦੀ ਜਲਦੀ ਨੂੰ, ਸਾਡਾ ਵੀ ਹੌਸਲਾ ਵੱਧ ਜਾਂਦਾ ਜੀ ਫਿਰ। ਮੇਰਾ ਸਾਲਾ ਚੈਨਲ ਵੀ ਬਹੁਤ ਛੋਟਾ ਹੈਗਾ ਏ, ਅਤੇ ਜੀ ਸਪੋਰਟ ਕਰੋ ਫੁੱਲ। ਅਤੇ ਇੱਧਰ ਮੰਮੀ ਮਿੱਟੀ ਲੱਗ ਪਏ ਜੀ ਮਲਣ। ਮਿੱਟੀ ਮਲ ਕੇ ਇਹਦਾ ਐਨ ਜਿੱਦਾਂ ਆਪਾਂ ਆਟਾ ਨਹੀਂ ਗੁੰਨੀ ਦਾ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਨਾਲ ਮਿੱਟੀ ਐਨ ਮਲ ਮਲ ਕੇ ਜਮੇ ਮਿਕਸ ਕਰ ਲਏ ਵਿੱਚ ਤੂੜੀ। ਅਤੇ ਦੇਖੋ ਜੀ, ਮਿੱਟੀ ਮਲ ਹੋ ਕੇ ਐਨ ਬਣਾ ਦਿੱਤੀ ਮੰਮੀ ਨੇ। ਅਤੇ ਬੱਠਲ ਦੇ ਵਿੱਚ ਪਾ ਕੇ ਹੁਣ ਅੰਦਰ ਜਾ ਕੇ ਚੁੱਲ੍ਹੇ ਨੂੰ ਲਗਾਉਣੀ ਸ਼ੁਰੂ ਕਰਾਂਗੇ ਫਿਰ ਤੋਂ। ਅਤੇ ਫਿਰ ਲੈ ਕੇ ਚੱਲਦੇ ਹਾਂ ਜੀ ਅੰਦਰ। ਚਲੋ ਜੀ, ਚੱਕ ਹੋ ਗਈ ਮਿੱਟੀ। ਇਹ ਦੇਖੋ ਜੀ, ਮੰਮੀ ਨੇ ਚੁੱਲ੍ਹੇ ਲਾਉਣੀ ਸ਼ੁਰੂ ਕਰ ਦਿੱਤੀ। ਅਤੇ ਹੁਣ ਚੰਗੀ ਤਰ੍ਹਾਂ ਨਾਲ ਚੁੱਲ੍ਹੇ ਦੀ ਜਿਹੜੀ ਬਾਹਰੀ ਬਣਤਰ ਹੈ ਉਹ ਬਣਾਵਾਂਗੇ, ਅਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ।
ਅਤੇ ਅਸੀਂ ਜੀ ਇਹ ਸਰੀਆ ਲਾਵਾਂਗੇ ਚੁੱਲ੍ਹੇ ਦੇ ਮੂਹਰੇ, ਤਾਂ ਕਿ ਕੋਈ ਜੇ ਕੋਈ ਤਵਾ ਵਗੈਰਾ ਰੋਟੀ ਵਾਲਾ ਜਾਂ ਚਾਹ ਬਣਾਉਣ ਵਾਲੀ ਜਿਹੜੀ ਪਤੀਲੀ ਹੁੰਦੀ ਉਹ ਰੱਖਣੀ ਹੋਵੇ ਤਾਂ ਫਿਰ ਹੇਠਾਂ ਨਹੀਂ ਡਿੱਗੂਗੀ। ਅਤੇ ਹੁਣ ਰੱਖ ਕੇ ਦੇਖਦੇ ਹਾਂ ਜੀ ਇਹਦੇ ਬਾਅਦ 'ਚੋਂ ਮਿੱਟੀ ਮੁੱਟੀ ਲਾ ਕੇ। ਅਤੇ ਇਹਦਾ ਇੱਕ ਹੋਰ ਫਾਇਦਾ ਹੈਗਾ ਜੀ, ਜਿਹੜੀ ਆਹ ਇੱਟਾਂ ਨਾ ਇਹ ਬਾਹਰ ਨੂੰ ਨਹੀਂ ਆਉਂਦੀਆਂ ਹੈਗੀਆਂ। ਜੇ ਕੋਈ ਭਾਰਾ ਪਤੀਲਾ ਮਤਲਬ ਰੱਖ ਦਈਏ ਨਾ, ਇੱਟਾਂ ਸਾਈਡ ਨੂੰ ਗਿਰ ਜਾਵੇ ਜਾਂ ਮਿੱਟੀ ਮੁੱਟੀ ਉਖੜ ਕੇ ਤਾਂ ਆਉਂਦੀਆਂ ਨਹੀਂ ਜੀ। ਜਿਹੜਾ ਸਰੀਆ ਇਹ ਨਾ ਫੜ ਕੇ ਰੱਖਣੀ, ਪਕੜ ਰੱਖਣੀ ਆਪਣੀ ਇੱਟਾਂ 'ਤੇ, ਤਾਂ ਕਰਕੇ ਵੀ ਇਹਦੇ ਦੋ ਫਾਇਦੇ ਹੈ ਜੀ। ਅਤੇ ਹੁਣ ਇੱਦਾਂ ਲਾ ਦਿੱਤੀ ਜੀ ਮਿੱਟੀ ਦੇ ਉੱਪਰ। ਅਤੇ ਹੁਣ ਬਾਕੀ ਇਹਦੀ ਸਾਫ਼ ਸਫਾਈ ਜੀ ਕਰ ਲਈਏ ਮਾੜੀ ਜਿਹੀ ਚੁੱਲ੍ਹੇ ਦੀ, ਮਾੜਾ ਜਿਹਾ ਸੋਹਣਾ ਵੀ ਲੱਗੇ ਦੇਖਣੇ ਨੂੰ, ਵੀਡੀਓ 'ਚ ਪਾਉਣਾ ਹੈ ਯੂਟਿਊਬ 'ਤੇ। ਇਹ ਵੀ ਰੱਖ ਦਿੱਤੇ ਤਾਂ ਕਿ ਜਿਹੜੇ ਵੀ ਉੱਪਰ ਭਾਰਾ ਪਤੀਲਾ ਵਗੈਰਾ ਰੱਖਿਆ ਤਾਂ ਉੱਚਾ ਰਹੇ, ਅੱਗ ਸਾਈਡਾਂ 'ਤੇ ਨਿਕਲੀ ਜਾਵੇ। ਆਹ ਦੇਖੋ ਹੁਣ ਇਹ ਲਾਤਾ ਮੰਮੀ ਨੇ ਵੀ ਉੱਚਾ ਰਹੇ, ਅੱਗ ਨਿਕਲੀ ਜਾਵੇ ਸਾਈਡਾਂ ਨੂੰ। ਇਸ ਤੋਂ ਬਾਅਦ ਹੁਣ ਅਸੀਂ ਇਹਦੇ ਉੱਤੇ ਪਤੀਲਾ ਰੱਖ ਕੇ ਦੇਖਾਂਗੇ ਵੀ ਕਿੱਦਾਂ ਠੀਕ ਹੈ। ਨਹੀਂ ਜੀ, ਹਲਾ ਨਹੀਂ, ਹਲਾ ਦੇਖੋ ਪਤੀਲਾ ਹਿੱਲ ਰਿਹਾ ਸਾਈਡਾਂ 'ਤੇ। ਮੈਂ ਤਾਂ ਮੰਮੀ ਨੂੰ ਕਿਹਾ ਸੀਗਾ ਕਿ ਇੱਕ ਇੱਥੇ ਲਾ ਦਿਓ ਉਰਲੇ ਪਾਸੇ, ਇੱਕ ਪਰਲੇ ਪਾਸੇ। ਮੰਮੀ ਕਹਿੰਦੀ ਇਹਨੂੰ ਚਾਰ ਸੋਹਣੇ ਨਹੀਂ ਲੱਗਦੇ ਹੈਗੇ, ਤਿੰਨ ਤਿੰਨ ਸੋਹਣੇ ਲੱਗੂਗੇ ਇਹਨੂੰ ਚੁੱਲ੍ਹੇ ਨੂੰ। ਅਤੇ ਪਤੀਲਾ ਦੇਖਦੇ ਹਾਂ ਜੀ ਕਰਕੇ, ਹਿੱਲ ਹੀ ਜਾਂਦਾ ਨਾ ਇੱਦਾਂ। ਦੇਖਦੇ ਹਾਂ ਹੁਣ ਕੋਈ ਸਕੀਮ ਲਾਉਂਦੇ ਹਾਂ, ਕਰਾਂਗੇ ਇਹਨੂੰ ਸੈੱਟ। ਹੁਣ ਮਿੱਟੀ ਮੁੱਟੀ ਲਾਉਂਦੇ ਹਾਂ ਜੀ ਹੋਰ। ਲਓ ਜੀ, ਜਿਹੜਾ ਸਾਡਾ ਸੀਗਾ ਪਤੀਲਾ ਉਹਦਾ ਮਿੱਟੀ ਲਾ ਕੇ ਸੈੱਟ ਕਰ ਦਿੱਤਾ, ਗੋਲ ਬਣਾ ਤਾ ਉੱਪਰ 'ਤੇ ਚੁੱਲ੍ਹਾ, ਬਾਕੀ ਤੁਹਾਨੂੰ ਬਾਅਦ ਵਿੱਚ ਵੀ ਦਿਖਾਵਾਂਗੇ। ਹੁਣ ਇਹਨੂੰ ਚੁੱਲ੍ਹੇ ਨੂੰ ਫਾਈਨਲ ਜਿਹੜੀ ਮਿੱਟੀ ਲੱਗਣੀ ਆ, ਮਾੜੀ ਮੋਟੀ ਕਿਤੇ ਕਮੀ ਪੇਸ਼ੀ ਕੋਈ ਰਹਿ ਗਈ ਤਾਂ ਉਹ ਲਾਇਆ ਕਰਦੇ ਮੰਮੀ। ਇੱਟਾਂ ਦੇ ਸਾਈਡਾਂ ਪਰ ਵੀ ਆ ਮਿੱਟੀ ਲਾਇਆ ਕਰਦੇ, ਹਲੇ ਇੱਟਾਂ ਦਿਖਦੀਆਂ ਨਾ। ਆਹ ਦੇਖੋ ਜੀ।